ਇਹ ਪੰਜਾਬ ਪੁਲਿਸ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਕੁਝ ਇਸੇ ਤਰ੍ਹਾਂ ਕਰ ਵਿਖਾਇਆ ਲੁਧਿਆਣਾ ਪੁਲਿਸ ਨੇ, ਜਿੱਥੇ ਸਾਢੇ ਤਿੰਨ ਸਾਲਾ ਗੁੰਮ ਹੋਇਆ ਬੱਚਾ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਕੁਝ ਹੀ ਘੰਟਿਆਂ ਵਿੱਚ ਲੱਭ ਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਘਟਨਾ ਲੁਧਿਆਣਾ ਦੇ ਤਾਜਪੁਰ ਰੋਡ ਦੀ ਹੈ, ਜਦੋਂ ਇਹ ਬੱਚਾ ਕਿਸੇ ਦੇ ਵੱਲੋਂ ਕਿਡਨੈਪ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਇਸ ਬੱਚੇ ਨੂੰ ਲੱਭਣ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ, ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੋਈ ਹੈ।
ਇਹ ਨਾ ਮੇਰੇ ਏਰੀਏ ਦੇ ਵਿੱਚ ਇੱਕ ਨਾਮਦੇਵ ਕਲੋਨੀ ਆ। ਇਹ ਤੇਈ ਤਰੀਕ ਨੂੰ, ਪਰਸੋਂ ਨੂੰ ਇਹ ਬੱਚਾ ਕਿਤੇ ਸਾਢੇ ਛੇ ਵਜੇ ਘਰ ਬ- ਘਰ ਦੇ ਬਾਹਰ ਖੇਡ ਰਿਹਾ ਸੀ। ਉੱਥੋਂ ਇਹ ਕਿਤੇ ਗਲਤੀ ਨਾਲ ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਚਲਾ ਗਿਆ। ਇਹ ਉੱਥੇ ਕੋਈ ਬੰਦਾ, ਕੈਮਰੇ ਚੈੱਕ ਕੀਤੇ ਗਏ, ਕੈਮਰੇ ਚੈੱਕ ਕਰਨ 'ਤੇ ਕੋਈ ਬੰਦਾ, ਕੋਈ ਇਹ ਪਰਸਨ ਇਹਨੂੰ ਨਾ ਆਪਣੇ ਐਕਟਿਵਾ ਦੇ ਅੱਗੇ ਬਿਠਾ ਕੇ ਲੈ ਕੇ ਜਾ ਰਿਹਾ।
ਹਾਲੀ ਤੱਕ ਰਾਣੇ ਵਾਲਾ ਨਿਬੜਿਆ ਨਹੀਂ।
ਉਹ ਹੁਣ ਦੇਖੋ ਕਿਹੜੀ ਨੀਤ ਨਾਲ ਲੈ ਕੇ ਜਾ ਰਿਹਾ, ਜਾਂ ਤਾਂ ਕੋਈ ਇਹਦੇ ਮਾਂ ਪਿਓ ਦੇ ਹਵਾਲੇ ਕਰਨ ਵਾਸਤੇ ਲੈ ਕੇ ਜਾ ਰਿਹਾ ਜਾਂ ਕੋਈ ਇਹਦੇ ਬਾਰੇ ਕਨਫਰਮ ਨਹੀਂ, ਉਹ ਤਫਤੀਸ਼ ਕਰ ਰਹੇ ਆ ਵੱਖਰੇ ਤੌਰ 'ਤੇ। ਲੇਕਿਨ ਜਦੋਂ ਅਸੀਂ ਸਾਰਾ ਇਹ ਸਿਸਟਮ ਗਰੁੱਪਾਂ ਦੇ ਵਿੱਚ ਪਾਇਆ ਅਤੇ ਜ਼ਿਆਦਾ ਅਸੀਂ ਚੌਕਸੀ ਜਿਹੀ ਵਰਤੀ ਅਤੇ ਇਹ ਤਾਜਪੁਰ ਰੋਡ ਤੋਂ ਇਹ ਬੱਚਾ ਮਿਲ ਗਿਆ ਹੈ। ਇਹ ਚੌਵੀ ਘੰਟੇ ਦੇ ਵਿੱਚ ਵਿੱਚ ਬ- ਬਰਾਮਦ ਕਰ ਲਿਆ। ਦੇਖੋ, ਮੈਸੇਜ ਤਾਂ ਇਹੀ ਆ ਵੀ ਬੱਚਿਆਂ ਨੂੰ ਆਪਣਿਆਂ ਨੂੰ ਘਰ ਦੇ ਅੰਦਰ ਰੱਖੋ, ਗੇਟ ਦੇ ਅੰਦਰ ਰੱਖੋ। ਜਿਵੇਂ ਹੁਣ ਇਹ ਬੱਚਾ ਸਾਢੇ ਤਿੰਨ ਸਾਲ ਦਾ, ਜੇ ਕਿਤੇ ਇਹ ਕੋਈ ਗਲਤ ਬੰਦਿਆਂ ਦੇ ਡਿੱਕੇ ਚ ਚਲਾ ਜਾਂਦਾ ਇਹ, ਦੇਖੋ ਮਾਂ ਵਾਸਤੇ ਕਿੰਨਾ, ਮਾਂ ਬਾਪ ਵਾਸਤੇ ਕਿੰਨਾ ਘਾਟਾ ਪੈਣਾ ਸੀ। ਹੂੰ ਅਤੇ ਚਲੋ ਇਹ ਬੱਚਾ ਮਿਲ ਗਿਆ, ਬਹੁਤ ਵਧੀਆ ਗੱਲ ਹੈ। ਨਹੀਂ, ਉਹ ਕੈਮਰੇ ਚੈੱਕ ਕੀਤੇ, ਕੈਮਰਿਆਂ ਦੇ ਵਿੱਚ ਦਿਸ ਰਿਹਾ। ਬਾਕੀ ਉਹ ਕੋਸ਼ਿਸ਼ ਕਰਦੇ ਹਾਂ, ਪਤਾ ਕਰਦੇ ਹਾਂ ਕੌਣ ਆ ਕਿ ਕਿਹੜੀ ਨੀਤ ਨਾਲ ਲੈ ਕੇ ਜਾ ਰਿਹਾ। ਵੱਖਰੇ ਤੌਰ 'ਤੇ ਪੜਤਾਲ ਚੱਲ ਰਹੀ ਹੈ। ਹਾਂ, ਬੱਚਾ ਮਾਂ ਪਿਓ ਦੇ ਹਵਾਲੇ ਕਰ।
ਇਹ ਪੰਜਾਬ ਪੁਲਿਸ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਕੁਝ ਇਸੇ ਤਰ੍ਹਾਂ ਕਰ ਵਿਖਾਇਆ ਲੁਧਿਆਣਾ ਪੁਲਿਸ ਨੇ, ਜਿੱਥੇ ਸਾਢੇ ਤਿੰਨ ਸਾਲਾ ਗੁੰਮ ਹੋਇਆ ਬੱਚਾ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਕੁਝ ਹੀ ਘੰਟਿਆਂ ਵਿੱਚ ਲੱਭ ਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਘਟਨਾ ਲੁਧਿਆਣਾ ਦੇ ਤਾਜਪੁਰ ਰੋਡ ਦੀ ਹੈ, ਜਦੋਂ ਇਹ ਬੱਚਾ ਕਿਸੇ ਦੇ ਵੱਲੋਂ ਕਿਡਨੈਪ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਇਸ ਬੱਚੇ ਨੂੰ ਲੱਭਣ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ, ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੋਈ ਹੈ।
ਇਹ ਨਾ ਮੇਰੇ ਏਰੀਏ ਦੇ ਵਿੱਚ ਇੱਕ ਨਾਮਦੇਵ ਕਲੋਨੀ ਆ। ਇਹ ਤੇਈ ਤਰੀਕ ਨੂੰ, ਪਰਸੋਂ ਨੂੰ ਇਹ ਬੱਚਾ ਕਿਤੇ ਸਾਢੇ ਛੇ ਵਜੇ ਘਰ ਬ- ਘਰ ਦੇ ਬਾਹਰ ਖੇਡ ਰਿਹਾ ਸੀ। ਉੱਥੋਂ ਇਹ ਕਿਤੇ ਗਲਤੀ ਨਾਲ ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਚਲਾ ਗਿਆ। ਇਹ ਉੱਥੇ ਕੋਈ ਬੰਦਾ, ਕੈਮਰੇ ਚੈੱਕ ਕੀਤੇ ਗਏ, ਕੈਮਰੇ ਚੈੱਕ ਕਰਨ 'ਤੇ ਕੋਈ ਬੰਦਾ, ਕੋਈ ਇਹ ਪਰਸਨ ਇਹਨੂੰ ਨਾ ਆਪਣੇ ਐਕਟਿਵਾ ਦੇ ਅੱਗੇ ਬਿਠਾ ਕੇ ਲੈ ਕੇ ਜਾ ਰਿਹਾ।
ਹਾਲੀ ਤੱਕ ਰਾਣੇ ਵਾਲਾ ਨਿਬੜਿਆ ਨਹੀਂ।
ਉਹ ਹੁਣ ਦੇਖੋ ਕਿਹੜੀ ਨੀਤ ਨਾਲ ਲੈ ਕੇ ਜਾ ਰਿਹਾ, ਜਾਂ ਤਾਂ ਕੋਈ ਇਹਦੇ ਮਾਂ ਪਿਓ ਦੇ ਹਵਾਲੇ ਕਰਨ ਵਾਸਤੇ ਲੈ ਕੇ ਜਾ ਰਿਹਾ ਜਾਂ ਕੋਈ ਇਹਦੇ ਬਾਰੇ ਕਨਫਰਮ ਨਹੀਂ, ਉਹ ਤਫਤੀਸ਼ ਕਰ ਰਹੇ ਆ ਵੱਖਰੇ ਤੌਰ 'ਤੇ। ਲੇਕਿਨ ਜਦੋਂ ਅਸੀਂ ਸਾਰਾ ਇਹ ਸਿਸਟਮ ਗਰੁੱਪਾਂ ਦੇ ਵਿੱਚ ਪਾਇਆ ਅਤੇ ਜ਼ਿਆਦਾ ਅਸੀਂ ਚੌਕਸੀ ਜੀ ਵਰਤੀ ਅਤੇ ਇਹ ਤਾਜਪੁਰ ਰੋਡ ਤੋਂ ਇਹ ਬੱਚਾ ਮਿਲ ਗਿਆ ਹੈ। ਇਹ ਚੌਵੀ ਘੰਟੇ ਦੇ ਵਿੱਚ ਵਿੱਚ ਬਰਾਮਦ ਕਰ ਲਿਆ। ਦੇਖੋ, ਮੈਸੇਜ ਤਾਂ ਇਹੀ ਆ ਵੀ ਬੱਚਿਆਂ ਨੂੰ ਆਪਣਿਆਂ ਨੂੰ ਘਰ ਦੇ ਅੰਦਰ ਰੱਖੋ, ਗੇਟ ਦੇ ਅੰਦਰ ਰੱਖੋ। ਜਿਵੇਂ ਹੁਣ ਇਹ ਬੱਚਾ ਸਾਢੇ ਤਿੰਨ ਸਾਲ ਦਾ, ਜੇ ਕਿਤੇ ਇਹ ਕੋਈ ਗਲਤ ਬੰਦਿਆਂ ਦੇ ਡਿੱਕੇ ਚ ਚਲਾ ਜਾਂਦਾ ਇਹ, ਦੇਖੋ ਮਾਂ ਵਾਸਤੇ ਕਿੰਨਾ, ਮਾਂ ਬਾਪ ਵਾਸਤੇ ਕਿੰਨਾ ਘਾਟਾ ਪੈਣਾ ਸੀ। ਹੂੰ ਅਤੇ ਚਲੋ ਇਹ ਬੱਚਾ ਮਿਲ ਗਿਆ, ਬਹੁਤ ਵਧੀਆ ਗੱਲ ਹੈ। ਨਹੀਂ, ਉਹ ਕੈਮਰੇ ਚੈੱਕ ਕੀਤੇ, ਕੈਮਰਿਆਂ ਦੇ ਵਿੱਚ ਦਿਸ ਰਿਹਾ। ਬਾਕੀ ਉਹ ਕੋਸ਼ਿਸ਼ ਕਰਦੇ ਹਾਂ, ਪਤਾ ਕਰਦੇ ਹਾਂ ਕੌਣ ਆ ਕਿ ਕਿਹੜੀ ਨੀਤ ਨਾਲ ਲੈ ਕੇ ਜਾ ਰਿਹਾ। ਵੱਖਰੇ ਤੌਰ 'ਤੇ ਪੜਤਾਲ ਚੱਲ ਰਹੀ ਹੈ। ਹਾਂ, ਬੱਚਾ ਮਾਂ ਪਿਓ ਦੇ ਹਵਾਲੇ ਕਰ।